ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਸੂਣ ਵਾਲੀ ਆ ਬਈ, ਗੱਭਣ ਆ ਗਈ ਤੇ ਐਰਸ਼ਾਇਰ ਬਰੀਡ ਆ ਗਈ। ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਆ ਬਾਈ।
ਹਾਂ।
ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਤੀਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਦਿਨ ਲੈਂਦੀ ਆ?
ਲੈ ਜੂ 7 ਕੁ ਦਿਨ ਲੈ ਜੂ ਜੀ।
7 ਦਿਨ ਲੈ ਜੂ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹ 16 ਕਿਲੋ ਦੇ ਦਿੰਦੇ ਆ, 16-17 ਕਿਲੋ।
16-17 ਕਿਲੋ।
ਹਾਂ, ਲੈ ਲੇਵਾ ਦੇਖ ਲਾ ਤੇ ਲਾਟੋ ਨਾਲ ਬਹੁਤ ਆ, ਠੰਡੀ ਬਹੁਤ ਆ।
ਲੇਵਾ ਨੇੜ ਤੋਂ ਚੈੱਕ ਕਰਵਾਉਂਦੇ। ਕਿਆ ਬਾਤ ਹੈ, ਠੰਡੀ ਬਹੁਤ ਆ ਹਨਾ।
ਲੈ। ਹਾਂ।
ਲੈ ਲੇਵਾ ਦੇਖੋ, ਕੱਲੀ ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਚੈੱਕ।
ਹਾਂ, 1.5 ਮਹੀਨਾ ਇਹਨੂੰ ਛੱਡੀ ਨੂੰ ਹੋ ਗਿਆ, 7-8 ਦਿਨ ਹਜੇ ਇਹਦੇ ਤੇ ਰਹਿੰਦੇ ਆ।
ਹੂੰ ਠੀਕ ਆ।
17 ਕਿਲੋ ਨੂੰ ਦੁੱਧ ਦੇ ਦਿੰਦੀ ਆ ਇਹ।
ਥਣ ਬਹੁਤ ਚੰਗਾ।
ਹਾਂ, ਜੇ ਵੱਧ ਸੇਵਾ ਵਾਲਾ ਹੋਇਆ ਵੱਧ ਵੀ ਦੇ ਦੂ।
ਹਾਂ, ਬਾਕੀ ਸੇਵਾ ਤੇ ਹਨਾ ਵੀਰੇ।
ਹਾਂ, ਸਿੰਗ ਹੈਗਾ ਸਿੰਗਾਂ ਦਾ, ਉਹ ਕੋਈ ਚੱਕਰ ਨਹੀਂ ਇਹਨੂੰ, ਕਹਿੰਦੇ ਕੁਛ ਨਹੀਂ।
ਕਹਿੰਦੀ ਕੁਛ ਨਹੀਂ ਹਨਾ। ਖੋਲੀ ਬਾਈ ਤੋਰੀ।
ਇੱਕ ਮਿੰਟ ਖੜੇ ਬਾਹਰ ਕੋਲ ਦੇ,
ਜਾਤ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਪ੍ਰਿੰਟ ਚੰਗਾ, ਐਰਸ਼ਾਇਰ ਬਰੀਡ ਚ ਪੈਂਦੀ ਆ। 15 ਕੁ ਲੀਟਰ ਦੁੱਧ ਬਾਈ ਕਹਿੰਦਾ ਦੇ ਦਿੰਦੀ ਆ। ਬਾਕੀ ਸੇਵਾ ਦਾ ਝੋਲ ਝਾਲ ਬਹੁਤ ਚੰਗਾ ਗਾ, ਦੁੱਧ ਵਾਕਈ ਚੰਗਾ ਪਾ ਦੂ, ਬਣੂ ਬਹੁਤ। ਕੱਲੀ ਕੱਚੀ ਕੱਚੀ ਆ, ਬਣੂ ਬਹੁਤ ਬਈ। ਕੱਦ ਚੰਗਾ, ਠੰਡੀ ਆ, ਕੱਲੇ ਸਿੰਗ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਸੀਲ ਆ, ਜਿਵੇਂ ਮਰਜ਼ੀ ਖੋਲੀ ਫਿਰ ਕੋਈ ਚੱਕਰ ਹੀ ਨਹੀਂ।
ਕੋਈ ਵਾਸਤਾ ਨਹੀਂ,
ਤੇ ਮੁੱਲ ਕੀ ਆ ਭਰਾ ਜਾਇਜ਼ ਆ?
ਬਸ ਜਾਇਜ਼ ਜਿਆਦਾ 33,000।
ਮਾਨਤਾਨ ਹੋ ਜੂ।
ਹਾਂ,
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। 33,000 ਰੁਪਈਆ ਮੁੱਲ ਆ, ਜਮਾ ਜਾਇਜ਼ ਮੁੱਲ ਆ। ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਦੁੱਧ ਵਾਕਈ ਚੰਗਾ ਪਾ ਦੂ ਤੇ ਬਾਕੀ ਮਾਨਦਾਨ ਹੋ ਕੇ ਮੁੱਲ ਜਮਾ ਜਾਇਜ਼ ਆ ਬਾਈ।
ਲੈ ਠੰਡੀ ਤਾਂ ਇੱਧਰ ਦੀ ਕਿਵੇਂ ਮਰਜੀ ਲੈ, ਕਿਸੇ ਪਾਸੇ ਪੂਰਾ ਵਾਸਤਾ ਹੀ ਨਹੀਂ।
ਲੈ
ਲੈ ਮਗਰੋਂ ਲੈ ਲੈ ਪੂਰਾ ਹੀ ਨਹੀਂ।
ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨੀ। ਢਿੱਲਾਂ ਦੇਖੋ ਲੈ, ਜਿੰਨਾ ਮਰਜ਼ੀ ਖਿੱਚੀ ਚੱਲ, ਰਬੜ ਵਾਂਗੂ ਵਾਂਦਾ ਲੇਵਾ।
ਲੈ ਲੈ ਠੰਡੀ ਪੂਰੀ ਹੈ, ਕੋਈ ਵਾਸਤਾ ਹੀ ਨਹੀਂ।
ਲੈ ਕਿਆ ਬਾਤ ਆ ਬਾਈ।
ਲੈ।
ਸਹੀ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।